ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਇਨਸਾਨੀ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਸੈੱਲ ਪਾਏ ਜਾਂਦੇ ਨੇ। ਇਹ ਸੈੱਲ ਸਾਡੇ ਸਰੀਰ ਦਾ ਅੰਦਰੂਨੀ ਢਾਂਚਾ ਹੁੰਦੇ ਨੇ ਤੇ ਸਾਡੇ ਸਰੀਰ ਨੂੰ ਆਕਾਰ ਦੇਣ ਦੇ ਵਿੱਚ ਮਦਦ ਕਰਦੇ ਨੇ। ਤੁਹਾਨੂੰ ਪਤਾ ਹੀ ਹੋਇਆ ਕਿ ਸਾਡੇ ਸਰੀਰ ਦੇ ਵਿੱਚ ਕਿੰਨੇ ਸੈੱਲ ਬਣਦੇ ਰਹਿੰਦੇ ਨੇ ਤੇ ਕਿੰਨੇ ਆਪਣੇ ਆਪ ਮਰਦੇ ਰਹਿੰਦੇ ਨੇ। ਪਰ ਕੀ ਤੁਸੀਂ ਇੱਕ ਅਜਿਹੀ ਔਰਤ ਦਾ ਨਾਮ ਸੁਣਿਆ ਹੈ ਜਿਸ ਦੇ ਸਰੀਰ ਦੇ ਸੈੱਲ ਕਦੇ ਵੀ ਨਹੀਂ ਮਰਦੇ? ਇਹ ਔਰਤ ਦੇ ਸਰੀਰ ਦੇ ਜਿਹੜੇ ਸੈੱਲ ਨੇ, ਉਹ ਅਮਰ ਨੇ, ਕਿਉਂਕਿ ਇਹ ਮਰਦੇ ਨਹੀਂ ਬਲਕਿ ਮਲਟੀਪਲਾਈ ਹੋ ਕੇ ਅੱਗੇ ਹੋਰ ਵੱਧਦੇ ਰਹਿੰਦੇ ਨੇ, ਕਦੇ ਕਦੇ ਵੀ ਖਤਮ ਨਹੀਂ ਹੁੰਦੇ। ਇਹ ਔਰਤ ਦੇ ਸੈੱਲਾਂ ਦੇ ਵਿੱਚ ਇੰਨੀ ਖਾਸੀਅਤ ਹੋਣ ਕਰਕੇ ਵਿਗਿਆਨਕਾਂ ਨੇ ਇਸ ਦੇ ਸੈੱਲਾਂ ਦੇ ਉੱਪਰ ਕਈ ਤਰ੍ਹਾਂ ਦੇ ਐਕਸਪੈਰੀਮੈਂਟ ਕੀਤੇ ਤੇ ਇਹ ਜਿਹੜੇ ਐਕਸਪੈਰੀਮੈਂਟ ਹੋਏ ਇਸ ਔਰਤ ਦੇ ਸਰੀਰ ਦੇ ਸੈੱਲਾਂ ਦੇ ਉੱਪਰ, ਉਹਨਾਂ ਨੇ ਮੈਡੀਕਲ ਜਗਤ ਦੇ ਵਿੱਚ ਕ੍ਰਾਂਤੀ ਲਿਆ ਦਿੱਤੀ। ਤੇ ਜਦੋਂ ਇਹ ਔਰਤ ਦੇ ਸੈੱਲਾਂ ਨੂੰ ਜ਼ੀਰੋ ਗ੍ਰੈਵਿਟੀ ਯਾਨੀ ਕਿ ਬ੍ਰਹਿਮੰਡ ਦੇ ਵਿੱਚ ਵੀ ਭੇਜਿਆ ਗਿਆ, ਤਾਂ ਉੱਥੇ ਜਾ ਕੇ ਵੀ ਇਹਨਾਂ ਸੈੱਲਾਂ ਨੇ ਕਮਾਲ ਦਿਖਾ ਦਿੱਤਾ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਉਹ ਔਰਤ ਕਿਹੜੀ ਸੀ ਜਿਸ ਦੇ ਸੈੱਲ ਬ੍ਰਹਿਮੰਡ ਦੇ ਵਿੱਚ ਮਰਨ ਦੀ ਬਜਾਏ ਉੱਥੇ ਜਾ ਕੇ ਦੁੱਗਣੀ ਤੇਜ਼ੀ ਦੇ ਨਾਲ ਵਧਣ ਲੱਗ ਗਏ ਸਨ ਤੇ ਇਹ ਔਰਤ ਦੀ ਪਹਿਚਾਣ ਨੂੰ ਕਈ ਦਹਾਕਿਆਂ ਤੱਕ ਕਿਉਂ ਲੁਕੋ ਕੇ ਰੱਖਿਆ ਗਿਆ ਤੇ ਇਸ ਔਰਤ ਦੇ ਸੈੱਲਾਂ ਦੇ ਨਾਲ cancer ਅਤੇ ਪੋਲੀਓ ਵਰਗੀਆਂ ਜਾਂ ਹੋਰ ਬਹੁਤ ਭਿਆਨਕ ਬਿਮਾਰੀਆਂ ਕਿਵੇਂ ਠੀਕ ਹੁੰਦੀਆਂ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਦੇ ਬਾਰੇ ਜਾਣਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। 1951 ਦੇ ਦਹਾਕੇ ਦੇ ਵਿੱਚ ਹੈਨਰੀਟਾ ਲੈਕਸ ਨਾਮ ਦੀ ਇੱਕ ਔਰਤ ਨੇ ਵਿਗਿਆਨ ਜਗਤ ਦੀ ਕਾਇਆ ਹੀ ਪਲਟ ਦਿੱਤੀ ਸੀ। ਹੈਨਰੀਟਾ ਲੈਕਸ ਇੱਕ ਆਮ ਜੀਵਨ ਜਿਉਣ ਵਾਲੀ ਔਰਤ ਸੀ ਜਿਸ ਦਾ ਜਨਮ 1920 ਦੇ ਵਿੱਚ ਵਰਜੀਨੀਆ, ਅਮਰੀਕਾ ਦੇ ਵਿੱਚ ਹੋਇਆ ਸੀ। ਇਹ ਅਫਰੀਕਨ ਅਮਰੀਕਨ ਔਰਤ ਪੰਜ ਬੱਚਿਆਂ ਦੀ ਮਾਂ ਸੀ। ਇਹ ਤੰਬਾਕੂ ਦੀ ਖੇਤੀ ਕਰਕੇ ਆਪਣਾ ਜੀਵਨ ਚਲਾਉਂਦੀ ਸੀ। ਇੱਕ ਦਿਨ ਇਹ ਔਰਤ ਨੂੰ ਇੰਟਰਨਲ ਬਲੀਡਿੰਗ ਹੋਣ ਲੱਗ ਜਾਂਦੀ ਹੈ ਤੇ ਡਾਕਟਰ ਦੇ ਕੋਲ ਜਾਂਦੀ ਹੈ। ਡਾਕਟਰ ਇਸ ਦਾ ਚੈੱਕਅਪ ਕਰਕੇ ਇਸ ਨੂੰ ਦੱਸਦਾ ਹੈ ਕਿ ਤੇਰੇ ਸਰਵਿਕਸ ਦੇ ਵਿੱਚ cancer ਹੈ। ਇਹ ਬਿਮਾਰੀ ਸੈਕਸ਼ੂਅਲੀ ਟਰਾਂਸਮਿਟਡ disease ਹੁੰਦੀ ਹੈ। ਇਹ ਬਿਮਾਰੀ ਦਾ ਉਸ ਸਮੇਂ ਕੋਈ ਵੀ ਇਲਾਜ ਨਹੀਂ ਸੀ ਤੇ ਹੈਨਰੀਟਾ ਦਾ ਇਲਾਜ ਜੌਨ ਹੈਪਕਿਨ ਹਸਪੀਟਲ ਦੇ ਵਿੱਚ ਚੱਲ ਰਿਹਾ ਸੀ ਤੇ 10 ਮਹੀਨਿਆਂ ਦੇ ਇਲਾਜ ਦੇ ਦੌਰਾਨ 31 ਸਾਲਾਂ ਦੀ ਹੈਨਰੀਟਾ ਦੀ ਸਰਵਾਈਕਲ cancer ਦੇ ਨਾਲ ਮੌਤ ਹੋ ਜਾਂਦੀ ਹੈ। ਇਲਾਜ ਦੇ ਦੌਰਾਨ ਇੱਕ ਗੱਲ ਹੈਨਰੀਟਾ ਤੋਂ ਲੁਕੋਈ ਗਈ ਸੀ, ਕਿਉਂਕਿ ਉਸ ਦੀ ਬਿਨਾਂ ਇਜਾਜ਼ਤ ਤੋਂ ਹੀ ਉਸ ਦੇ ਗਰਭ ਦੇ ਵਿੱਚੋਂ ਡਾਕਟਰ ਨੇ ਟਿਸ਼ੂ ਸੈੱਲ ਜਾਂ ਕਹੀਏ ਜਿਹੜੇ cancer ਦੇ ਸੈੱਲ ਸਨ, ਉਹ ਲੈ ਲਏ ਸਨ ਤੇ ਇਹ ਉਹੀ ਸੈੱਲ ਸਨ ਜਿਹੜੇ ਅੱਗੇ ਜਾ ਕੇ ਹੈਲਾ ਦੇ ਨਾਮ ਤੋਂ ਪੂਰੇ ਵਿਗਿਆਨ ਜਗਤ ਦੇ ਵਿੱਚ ਮਸ਼ਹੂਰ ਹੋ ਗਏ। ਹੈਲਾ ਸੈੱਲ ਅਸਲ ਦੇ ਵਿੱਚ ਅਜਿਹੇ ਸੈੱਲ ਨੇ ਜਿਹੜੇ ਦੂਜੇ ਸੈੱਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੱਧਦੇ ਨੇ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਹੈਲਾ ਸੈੱਲ ਦੇ ਕਾਰਨ ਹੀ ਅੱਜ ਵਿਗਿਆਨ HIV, AIDS, cancer ਅਤੇ ਟਿਊਮਰ ਵਰਗੀਆਂ ਬਿਮਾਰੀਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝ ਸਕਿਆ ਹੈ। ਅੱਜ ਵੀ ਦੁਨੀਆ ਭਰ ਦੀ ਲੈਬੋਰੇਟਰੀ ਦੇ ਵਿੱਚ ਇਹ ਸੈੱਲਾਂ ਨੂੰ ਲੈ ਕੇ ਰਿਸਰਚ ਕੀਤੀ ਜਾਂਦੀ ਹੈ ਨਵੀਆਂ-ਨਵੀਆਂ ਬਿਮਾਰੀਆਂ ਦੇ ਇਲਾਜ ਲੱਭਣ ਦੇ ਲਈ। ਸਭ ਤੋਂ ਵੱਡਾ ਕਾਰਨ ਹੈ ਕਿ ਇਹ ਪਹਿਲੇ ਸੈੱਲ ਨੇ ਜਿਹੜੇ ਆਸਾਨੀ ਦੇ ਨਾਲ ਲੈਬੋਰੇਟਰੀ ਦੇ ਵਿੱਚ ਵੀ ਬਹੁਤ ਜਲਦੀ ਗਰੋ ਕਰ ਜਾਂਦੇ ਨੇ। ਤੁਸੀਂ ਇਤਿਹਾਸ ਦੇ ਵਿੱਚ ਹੈਨਰੀਟਾ ਲੈਕਸ ਦਾ ਨਾਮ ਕਦੇ ਵੀ ਨਹੀਂ ਸੁਣਿਆ ਹੋਵੇਗਾ, ਕਿਉਂਕਿ ਡਾਕਟਰ ਜਾਰਜ ਵੱਲੋਂ ਹੈਨਰੀਟਾ ਦੇ cancer ਸੈੱਲ ਉਸ ਦੀ ਬਿਨਾਂ ਇਜਾਜ਼ਤ ਤੋਂ ਲਏ ਗਏ ਸਨ। ਜਦੋਂ ਇਹ ਔਰਤ ਹੈਨਰੀਟਾ ਲੈਕਸ ਦੀ ਮੌਤ ਹੋ ਜਾਂਦੀ ਹੈ, ਇਹ ਵੀ ਉਸ ਸਮੇਂ ਨਹੀਂ ਜਾਣਦੀ ਹੁੰਦੀ ਕਿ ਉਸ ਦੇ cancer ਸੈੱਲਾਂ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਉਸ ਦੇ ਸਰੀਰ ਤੋਂ ਬਾਹਰ ਨਿਕਲਣ ਦੇ ਬਾਅਦ ਵੀ ਇਹ ਜਿਉਂਦੇ ਰਹਿੰਦੇ ਨੇ। ਇਹ ਹਵਾ ਦੀ ਮਦਦ ਦੇ ਨਾਲ 24 ਘੰਟਿਆਂ ਦੇ ਵਿੱਚ ਆਪਣੀ ਸੰਖਿਆ ਨੂੰ ਦੁੱਗਣੀ ਕਰ ਲੈਂਦੇ ਨੇ। 1951 ਤੋਂ ਪਹਿਲਾਂ ਹੀ ਡਾਕਟਰ cancer ਦਾ ਇਲਾਜ ਲੱਭਣ ਦੇ ਲਈ ਬਹੁਤ ਜ਼ਿਆਦਾ ਰਿਸਰਚ ਕਰ ਰਹੇ ਸਨ, ਪਰ ਇਹਨਾਂ ਦੇ ਹੱਥ ਕੁਝ ਵੀ ਨਹੀਂ ਲੱਗ ਰਿਹਾ ਸੀ।
ਜਨਵਰੀ 1951 ਦੇ ਵਿੱਚ ਆਪਣੇ ਪੰਜਵੇਂ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਹੈਨਰੀਟਾ ਲੈਕਸ ਜਦੋਂ ਜੌਨ ਹੈਪਕਿਨ ਹਸਪੀਟਲ ਦੇ ਵਿੱਚ ਪਹੁੰਚਦੀ ਹੈ, ਤਾਂ ਉੱਥੇ ਡਾਕਟਰਾਂ ਨੇ ਦੇਖਿਆ ਕਿ ਹੈਨਰੀਟਾ ਦੇ ਗਰਭ ਦੇ ਵਿੱਚ ਇੱਕ ਮਾਸ ਦਾ ਟੁਕੜਾ ਹੈ ਤੇ ਇਸ ਦੇ ਬਾਰੇ ਪਤਾ ਲਗਾਉਣ ਦੇ ਲਈ ਉਹਨਾਂ ਨੇ ਇਸ ਮਾਸ ਦੇ ਟੁਕੜੇ ਦੇ ਵਿੱਚੋਂ ਇੱਕ ਛੋਟਾ ਜਿਹਾ ਟੁਕੜਾ ਕੱਟ ਕੇ ਗੇ ਪੈਥੋਲੋਜੀ ਲੈਬ ਦੇ ਵਿੱਚ ਜਾਂਚ ਦੇ ਲਈ ਭੇਜ ਦਿੱਤਾ। ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਇਹ cancer ਸੈੱਲ ਨੇ ਜਿਹੜੇ ਬਾਕੀ cancer ਟਿਸ਼ੂ ਸੈੱਲ ਹੁੰਦੇ ਨੇ, ਉਹਨਾਂ ਤੋਂ ਇਹ ਬਿਲਕੁਲ ਅਲੱਗ ਨੇ। ਜਿੱਥੇ ਬਾਕੀ ਨਾਰਮਲ cancer ਸੈੱਲ ਬਾਹਰ ਆਉਣ ਤੋਂ 24 ਘੰਟਿਆਂ ਜਾਂ 1-2 ਦਿਨਾਂ ਦੇ ਵਿੱਚ ਮਰ ਜਾਂਦੇ ਨੇ, ਉੱਥੇ ਹੀ ਇਹ ਸੈੱਲ ਦੁੱਗਣੀ ਤੋਂ ਚੌਗਣੀ ਰਫ਼ਤਾਰ ਦੇ ਨਾਲ ਅੱਗੇ ਵਧਦੇ ਰਹਿੰਦੇ ਨੇ। ਇਹ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਸੀ, ਪਰ ਡਾਕਟਰ ਗੇ ਨੇ ਕਦੇ ਵੀ ਇਸ ਗੱਲ ਦਾ ਖੁਲਾਸਾ ਨਹੀਂ ਕੀਤਾ ਕਿ ਇਹ ਸੈੱਲ ਹੈਨਰੀਟਾ ਲੈਕਸ ਦੇ ਨੇ। ਇੱਥੋਂ ਤੱਕ ਕਿ ਜਦੋਂ ਹੈਨਰੀਟਾ ਬਿਮਾਰ ਹੁੰਦੀ ਹੈ, ਉਸ ਸਮੇਂ ਹੀ ਡਾਕਟਰ ਗੇ ਇੱਕ ਟੀਵੀ ਦੇ ਉੱਪਰ ਇੰਟਰਵਿਊ ਦਿੰਦੇ ਨੇ ਤੇ ਉਸ ਦੇ ਵਿੱਚ ਉਹ ਦੱਸਦੇ ਨੇ ਕਿ ਉਹਨਾਂ ਨੇ cancer ਦੇ ਟਿਸ਼ੂ ਲੱਭ ਲਏ ਨੇ ਤੇ ਉਹ ਇਹਨਾਂ cancer ਟਿਸ਼ੂ ਦੇ ਨਾਲ cancer ਵਰਗੀ ਭਿਆਨਕ ਬਿਮਾਰੀ ਦਾ ਇਲਾਜ ਹੁਣ ਲੱਭ ਲੈਣਗੇ। ਪਰ ਇੱਥੇ ਵੀ ਇਹ ਡਾਕਟਰ ਗੇ ਨੇ ਟੀਵੀ ਦੇ ਉੱਪਰ ਹੈਨਰੀਕਾ ਲੈਕਸ ਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਕੀਤਾ। ਬਾਅਦ ਦੇ ਵਿੱਚ ਡਾਕਟਰ ਗੇ ਨੇ ਲੋਕਾਂ ਦੇ ਸਾਹਮਣੇ ਇੱਕ ਹੋਰ ਝੂਠ ਰੱਖਿਆ ਕਿ ਇਹ ਜਿਹੜੇ ਟਿਸ਼ੂ ਨੇ, ਉਹ ਉਹਨਾਂ ਨੇ ਹੈਲਨ ਨਾਮ ਦੀ ਇੱਕ ਔਰਤ ਤੋਂ ਲਏ ਨੇ। ਹਾਲਾਂਕਿ ਇਹ ਔਰਤ ਕਿੱਥੇ ਰਹਿੰਦੀ ਹੈ ਤੇ ਕਿੱਥੇ ਇਹਨਾਂ ਨੇ ਟਿਸ਼ੂ ਲਏ ਸੀ, ਇਸ ਚੀਜ਼ ਬਾਰੇ ਉਹਨਾਂ ਨੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਪਰ ਜੋ ਕੁਝ ਵੀ ਹੋਇਆ, ਹੈਨਰੀਟਾ ਲੈਕਸ ਦੇ ਸਰੀਰ ਦਾ ਕੁਝ ਹਿੱਸਾ ਹਮੇਸ਼ਾ ਦੇ ਲਈ ਅਮਰ ਹੋ ਗਿਆ ਸੀ। ਬਾਇਓਲੋਜੀ ਦੇ ਵਿੱਚ ਹੀਲਾ ਸੈੱਲ ਸਭ ਤੋਂ ਜ਼ਿਆਦਾ ਵਰਤੇ ਜਾਣ ਵਾਲੇ ਹਿਊਮਨ ਸੈੱਲ ਲਾਈਨ ਹੈ। ਭਿਆਨਕ ਤੋਂ ਭਿਆਨਕ ਬਿਮਾਰੀਆਂ ਦੇ ਐਂਟੀਡੋਜ਼ ਨੂੰ ਸਭ ਤੋਂ ਪਹਿਲਾਂ ਹੀਲਾ ਸੈੱਲ ਦੇ ਉੱਪਰ ਹੀ ਵਰਤਿਆ ਜਾਂਦਾ ਹੈ, ਤਾਂ ਕਿ ਇਹਨਾਂ ਬਿਮਾਰੀਆਂ ਦੇ ਉਲਟੇ ਪ੍ਰਭਾਵ ਨੂੰ ਦੇਖਿਆ ਜਾ ਸਕੇ। ਹੈਨਰੀਟਾ ਲੈਕਸ ਤਾਂ ਉਦੋਂ ਤੱਕ ਮਰ ਚੁੱਕੀ ਸੀ, ਪਰ ਉਸ ਦੇ ਬੱਚਿਆਂ ਨੂੰ ਵੀ ਇਹ ਖਬਰ ਨਹੀਂ ਮਿਲੀ ਕਿ ਉਸ ਦੀ ਮਾਂ ਵਿਗਿਆਨ ਜਗਤ ਦੇ ਵਿੱਚ ਅਮਰ ਹੋ ਚੁੱਕੀ ਹੈ ਤੇ ਉਸ ਦੇ ਨਾਲ ਐਡੀਆਂ ਐਡੀਆਂ ਬਿਮਾਰੀਆਂ ਦੇ ਇਲਾਜ ਲੱਭੇ ਜਾ ਰਹੇ ਨੇ ਉਸ ਦੀ ਮਾਂ ਦੇ ਸੈੱਲਾਂ ਦੇ ਨਾਲ। ਹੈਨਰੀਟਾ ਦੇ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਦੁਨੀਆ ਜਿਹੜੇ ਸੈੱਲਾਂ ਨੂੰ ਹੀਲਾ ਦੇ ਨਾਮ ਦੇ ਨਾਲ ਬੁਲਾ ਰਹੀ ਹੈ, ਅਸਲ ਦੇ ਵਿੱਚ ਉਹ ਉਸ ਦੀ ਮਾਂ ਦਾ ਹੀ ਇੱਕ ਹਿੱਸਾ ਨੇ। ਪਰ ਇਹ ਰਾਜ ਦੇ ਉੱਪਰੋਂ ਵੀ ਜਲਦੀ ਹੀ ਪਰਦਾ ਉੱਠ ਜਾਂਦਾ ਹੈ। 1970 ਦੇ ਵਿੱਚ ਪੈਂਟਰਿਕ cancer ਦੇ ਨਾਲ ਡਾਕਟਰ ਗੇ ਦੀ ਮੌਤ ਹੋ ਜਾਂਦੀ ਹੈ। ਡਾਕਟਰ ਗੇ ਦੀ ਮੌਤ ਤੋਂ ਬਾਅਦ ਜਿਹੜੇ ਉਸ ਦੇ ਸਹਾਇਕ ਸਨ, 1971 ਦੇ ਵਿੱਚ ਉਹ ਇੱਕ ਲੇਖ ਪ੍ਰਕਾਸ਼ਿਤ ਕਰਦੇ ਨੇ, ਹੈਮੋਫੀਲੀਆ, ਪਾਰਕਿੰਸਨ, ਇਹ ਵੱਡੀਆਂ ਬਿਮਾਰੀਆਂ ਨੇ ਜਿਹੜੀਆਂ ਇਸ ਸੈੱਲ ਦੇ ਨਾਲ ਠੀਕ ਹੁੰਦੀਆਂ ਨੇ। 1952 ਦੇ ਵਿੱਚ 3145 ਲੋਕ ਅਮਰੀਕਾ ਦੇ ਅੰਦਰ ਪੋਲੀਓ ਦੀ ਬਿਮਾਰੀ ਲੱਗਣ ਦੇ ਨਾਲ ਮਰ ਗਏ ਸਨ। ਉਦੋਂ ਇਹਨਾਂ ਹੀਲਾ ਸੈੱਲ ਨੂੰ ਹੀ ਵਰਤ ਕੇ ਪੋਲੀਓ ਦੀ ਵੈਕਸੀਨ ਬਣਾਈ ਗਈ ਸੀ ਤੇ ਉਸੇ ਹੀ ਸਾਲ ਅਮਰੀਕਾ ਦੇ ਵਿੱਚ 2 ਲੱਖ ਲੋਕਾਂ ਦੀ ਮੌਤ cancer ਦੇ ਨਾਲ ਹੋ ਗਈ ਸੀ। ਤੇ ਜੇਕਰ ਉਸ ਸਮੇਂ ਇਹ ਸੈੱਲ ਨਾ ਹੁੰਦੇ ਤਾਂ ਅੱਜ cancer ਦਾ ਇਲਾਜ ਸਾਡੇ ਕੋਲ ਹੁੰਦਾ ਹੀ ਨਾ। ਸਾਲ 1962 ਦੇ ਵਿੱਚ ਜਦੋਂ ਬ੍ਰਹਿਮੰਡ ਦੇ ਵਿੱਚ ਸੈਟੇਲਾਈਟ ਭੇਜਿਆ ਗਿਆ ਸੀ, ਤਾਂ ਉਸ ਦੇ ਵਿੱਚ ਵੀ ਹੀਲਾ ਸੈੱਲ ਨੂੰ ਰੱਖ ਕੇ ਭੇਜਿਆ ਗਿਆ ਸੀ। ਇਹ ਸੈੱਲ ਬ੍ਰਹਿਮੰਡ ਦੇ ਵਿੱਚ ਜਿਹੜਾ ਪਹਿਲਾ ਇਨਸਾਨ ਗਿਆ ਸੀ, ਉਸ ਦੇ ਨਾਲ ਭੇਜੇ ਗਏ ਸਨ। ਅਜਿਹਾ ਕਰਨ ਦੀ ਵਜ੍ਹਾ ਇਹ ਸੀ ਕਿ ਇਸ ਦੇ ਨਾਲ ਇਹ ਪਤਾ ਲਗਾਇਆ ਜਾਣਾ ਸੀ ਕਿ ਜ਼ਿਆਦਾ ਸਮੇਂ ਤੱਕ ਬ੍ਰਹਿਮੰਡ ਦੇ ਵਿੱਚ ਰਹਿਣ ਨਾਲ ਜਾਂ ਕਹੀਏ ਅੰਤਰਿਕਸ਼ ਦੇ ਵਿੱਚ ਰਹਿਣ ਨਾਲ ਇਨਸਾਨ ਦੇ ਸਰੀਰ ਦੇ ਉੱਪਰ ਕਿਸ ਤਰ੍ਹਾਂ ਦੇ ਪ੍ਰਭਾਵ ਪੈਂਦੇ ਨੇ। ਤੇ ਜਦੋਂ ਇਹ ਮਿਸ਼ਨ ਸਫਲ ਹੋ ਜਾਂਦਾ ਹੈ ਤਾਂ ਬਹੁਤ ਹੀ ਜ਼ਿਆਦਾ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਉਂਦੇ ਨੇ। ਇਹ ਮਿਸ਼ਨ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਜਿਹੜੇ ਇਹ ਹੀਲਾ ਸੈੱਲ ਸਨ, ਇਹ ਧਰਤੀ ਦੇ ਮੁਕਾਬਲੇ ਬ੍ਰਹਿਮੰਡ ਦੇ ਵਿੱਚ ਜਾ ਕੇ ਦੁੱਗਣੀ ਤੇਜ਼ੀ ਦੇ ਨਾਲ ਵੱਧਦੇ ਨੇ। ਇਸ ਚੀਜ਼ ਨੇ ਵਿਗਿਆਨਕਾਂ ਨੂੰ ਵੀ ਅਚੰਭੇ ਦੇ ਵਿੱਚ ਪਾ ਦਿੱਤਾ ਸੀ। ਇਸ ਤੋਂ ਬਾਅਦ ਹੀਲਾ ਸੈੱਲ ਨੂੰ ਸਾਇੰਟੀਫਿਕ ਰਿਸਰਚ ਦਾ ਦਿਲ ਮੰਨਿਆ ਜਾਣ ਲੱਗਿਆ ਹੈ। ਦੁਨੀਆ ਭਰ ਦੀਆਂ ਪ੍ਰਯੋਗਸ਼ਾਲਾ ਦੇ ਵਿੱਚ ਅੱਜ ਇਸ ਸੈੱਲ ਨੂੰ ਵੱਡੇ ਲੈਵਲ ਤੇ ਵਰਤਿਆ ਜਾਂਦਾ ਹੈ। 1910 ਦੇ ਵਿੱਚ ਰਬੇਕਾ ਸਕੈਲੋਟ ਦੀ ਕਿਤਾਬ The Immortal Life of Henrietta Lacks ਤੇ ਬਾਅਦ ਦੇ ਵਿੱਚ ਇਸ ਔਰਤ ਦੇ ਉੱਪਰ, ਜਾਣੀ ਕਿ ਹੈਨਰੀਟਾ ਲੈਕਸ ਦੇ ਉੱਪਰ ਇੱਕ ਹਾਲੀਵੁੱਡ ਦੀ ਫਿਲਮ ਵੀ ਬਣੀ ਸੀ। ਅੱਜ ਦੁਨੀਆ ਇਹ ਔਰਤ, ਜਾਣੀ ਕਿ ਹੈਨਰੀਟਾ ਲੈਕਸ ਨੂੰ ਵਿਗਿਆਨ ਦੀ ਲੈਜੈਂਡ ਮੰਨਦੀ ਹੈ।
ਅੱਜ ਅਸੀਂ ਤਕਰੀਬਨ ਸਾਰੇ ਹੀ ਜਾਣਦੇ ਹਾਂ ਕਿ ਹੀਲਾ ਸੈੱਲ ਨੇ ਸਾਨੂੰ ਕਈ ਬਿਮਾਰੀਆਂ ਤੋਂ ਆਜ਼ਾਦੀ ਦਿਵਾਈ ਹੈ ਜਾਂ ਛੁਟਕਾਰਾ ਦਿਵਾਇਆ ਹੈ, ਪਰ ਇਹ ਹੀਲਾ ਸੈੱਲ ਦੇ ਮਗਰ ਜਿਹੜੀ ਔਰਤ ਸੀ, ਉਸ ਨੂੰ ਦਹਾਕਿਆਂ ਤੱਕ ਲੁਕੋ ਕੇ ਰੱਖਿਆ ਗਿਆ, ਉਸ ਦਾ ਨਾਮ ਤੱਕ ਵੀ ਉਜਾਗਰ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਉਹ ਔਰਤ ਨੂੰ ਖੁਦ ਵੀ ਨਹੀਂ ਪਤਾ ਸੀ ਕਿ ਉਹ ਦੁਨੀਆ ਨੂੰ ਕੀ ਦੇ ਕੇ ਚੱਲੀ ਹੈ। ਇਹ ਔਰਤ ਭਾਵੇਂ 70-80 ਸਾਲ ਪਹਿਲਾਂ ਇਸ ਦੁਨੀਆ ਤੋਂ ਜਾ ਚੁੱਕੀ ਹੈ, ਪਰ ਅੱਜ ਵੀ ਇਹ ਕਿਤੇ ਨਾ ਕਿਤੇ ਜਿਉਂਦੀ ਹੈ ਤੇ ਲਗਾਤਾਰ ਇਹ ਵਿਗਿਆਨ ਨੂੰ ਅੱਗੇ ਤਰੱਕੀ ਵੱਲ ਲੈ ਕੇ ਜਾ ਰਹੀ ਹੈ। ਇਹ ਸੀ ਜੀ ਹਨਰੀਟਾ ਲੈਕਸ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।